ਜ਼ਿਲ੍ਹਾ ਚੋਣ ਅਫਸਰ ਕਮ ਵਧੀਕ ਡਿਪਟੀ ਕਮਿਸ਼ਨਰ ਪੇਂਡੂ ਵਿਕਾਸ ਸੁਰਿੰਦਰ ਸਿੰਘ ਧਾਲੀਵਾਲ ਨੇ ਜਾਣਕਾਰੀ ਦਿੰਦਿਆਂ ਕਿਹਾ ਹੈ ਕਿ ਪੰਜਾਬ ਰਾਜ ਚੋਣ ਕਮਿਸ਼ਨ ਦੇ ਦਿਸ਼ਾ ਨਿਰਦੇਸ਼ਾਂ ਹੇਠ 14 ਦਸੰਬਰ ਨੂੰ ਹੋਣ ਵਾਲੀਆਂ Panchayat Samiti ਅਤੇ Zilla Parishad ਦੀਆਂ ਆਮ ਚੋਣਾਂ ਲਈ ਉਮੀਦਵਾਰਾਂ ਵੱਲੋਂ ਨਾਮਜ਼ਦਗੀ ਪੱਤਰ 4 ਦਸੰਬਰ ਤੱਕ ਭਰੇ ਜਾ ਸਕਦੇ ਹਨ। ਉਨ੍ਹਾਂ ਦੱਸਿਆ ਕਿ Panchayat Samiti ਲਈ ਕੁੱਲ 77 ਜ਼ੋਨ ਹਨ, ਜਦਕਿ Zilla Parishad ਦੇ 10 ਜ਼ੋਨ ਹਨ। ਉਨ੍ਹਾਂ ਦਾ ਕਹਿਣਾ ਹੈ ਕਿ ਬਲਾਕ ਸਰਹੰਦ ਦੇ 15 ਜ਼ੋਨਾਂ ਵਿੱਚ 111 ਪੋਲਿੰਗ ਬੂਥ ਬਣਾਏ ਗਏ ਹਨ, ਜਦਕਿ ਬਲਾਕ ਅਮਲੋਹ ਦੇ ਵਿੱਚ 17 ਜ਼ੋਨ ਅਤੇ 108 ਪੋਲਿੰਗ ਬੂਥ, ਬੱਸੀ ਪਠਾਣਾ ਵਿੱਚ 15 ਜ਼ੋਨਾਂ ਵਿੱਚ 101 ਪੋਲਿੰਗ ਬੂਥ, ਖਮਾਣੋ ਦੇ 15 ਜ਼ੋਨਾਂ ਵਿੱਚ 84, ਖੇੜਾ ਦੇ 15 ਜ਼ੋਨਾਂ ਵਿੱਚ 77 ਪੋਲਿੰਗ ਬੂਥ ਸਥਾਪਿਤ ਕੀਤੇ ਗਏ ਹਨ। ਉਨ੍ਹਾਂ ਦਾ ਕਹਿਣਾ ਹੈ ਕਿ ਵੋਟਾਂ ਦੀ ਗਿਣਤੀ 17 ਦਸੰਬਰ ਨੂੰ ਹੋਵੇਗੀ।
ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹਾਂਗਾ ਕਿ ਸਾਡੀਆਂ ਪੰਜ ਪੰਚਾਇਤ ਸਮਿਤੀਆਂ ਦੇ 77 ਜ਼ੋਨ ਨੇ ਔਰ Zilla Parishad ਦੇ 10 ਜ਼ੋਨ ਨੇ ਟੋਟਲ, ਜਿਨ੍ਹਾਂ ਲਈ ਨਾਮਜ਼ਦਗੀਆਂ 1/12/2025 ਤੋਂ ਸ਼ੁਰੂ ਹੋ ਕੇ 4/12/2025 ਤੱਕ ਜਿਹੜੀਆਂ ਨੇ ਕਾਗਜ਼ ਦਾਖਲ ਕੀਤੇ ਜਾ ਸਕਦੇ ਹਨ। 5 ਤਰੀਕ ਨੂੰ ਉਹਨਾਂ ਦੀ ਸਕਰੂਟਨੀ ਹੋਏਗੀ ਜੀ। 6 ਤਰੀਕ ਨੂੰ ਅਗਰ ਕੋਈ ਉਹਦੇ ਚੋਂ ਵਿਡਰੋਲ ਲੈਣਾ ਚਾਹੁੰਦਾ ਹੈ ਤਾਂ ਵਿਡਰੋਲ ਤੋਂ ਬਾਅਦ ਜਿਹੜੀ ਉਹ ਫਾਈਨਲ ਜਿਹੜੀ ਹੈ ਕੰਟੈਸਟਿੰਗ ਕੈਂਡੀਡੇਟਸ ਦੀ ਲਿਸਟ ਜਾਰੀ ਕੀਤੀ ਜਾਊਗੀ। 14/12/2025 ਨੂੰ ਇਲੈਕਸ਼ਨ ਡੇ ਡਿਕਲੇਅਰ ਹੋਇਆ ਹੈ ਔਰ 17/12/2025 ਨੂੰ ਇਹ ਵੋਟਾਂ ਦੀ ਗਿਣਤੀ ਕੀਤੀ ਜਾਏਗੀ।
ਕਿੰਨੇ ਕੁ ਜਿਹੜੇ ਵੋਟਰ ਨੇ ਜ਼ਿਲ੍ਹੇ ਦੇ ਵਿੱਚ, ਕਿੰਨੇ ਕੁ ਵੋਟਰ ਨੇ?
ਟੋਟਲ ਸਾਡੇ 3,20,000 ਦੇ ਕਰੀਬ ਵੋਟਰ ਨੇ ਜਿਹੜੇ ਆਪਣੀ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਨਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।